ਦੇ ਹਿੱਸੇ ਆਉਣੀ ਸੀ, ਉਹ ਫਿਰ ਵਨ ਬਾਈ ਵਨ ਉਹਨਾਂ ਨੇ ਉਹ 10 ਹਿੱਸਿਆਂ ਦੇ ਵਿੱਚ ਹਿੰਦੂ ਕੋਡ ਬਿੱਲ ਜਿਹੜਾ ਪਾਸ ਕੀਤਾ। ਸੋ ਜੇ ਅੱਜ ਸਾਡੀਆਂ ਭੈਣਾਂ ਸਰਪੰਚ ਨੇ, ਸਾਡੀਆਂ ਭੈਣਾਂ MLA ਨੇ ਜਾਂ ਵਧੀਆ ਵਧੀਆ ਪੋਸਟਾਂ ਤੇ, ਉੱਚੇ ਅਹੁਦਿਆਂ ਤੇ ਲੱਗੀਆਂ ਨੇ, ਤਾਂ ਉਹ ਜਿਨ੍ਹਾਂ ਲੋਕਾਂ ਕੋਲ ਹੋਏਗੀ, ਜਿੰਨਾ ਜ਼ਿਆਦਾ ਤੁਸੀਂ ਪੜ੍ਹੋਗੇ, ਉਹਨੂੰ ਸਮਝੋਗੇ, ਉਹਦੇ ਵਿੱਚ ਤੁਸੀਂ ਧਿਆਨ ਰੱਖੋਗੇ, ਤਾਂ ਫਿਰ ਤੁਸੀਂ ਲੋਕਾਂ ਦੇ ਨਾਲ ਕਿਸੇ ਨਾਲ ਵਿਚਾਰ ਚਰਚਾ ਦੇ ਵਿੱਚ ਤੁਸੀਂ ਉਹਨਾਂ ਨਾਲ ਗੱਲ, ਅਦਰਵਾਈਜ਼ ਜੇ ਉਹ ਝੂਠ ਕਹਿੰਦੇ, ਤੁਸੀਂ ਝੂਠ। ਮੇਰੀਆਂ ਭੈਣਾਂ, ਜਿਨ੍ਹਾਂ ਔਖੇ ਹਾਲਾਤਾਂ ਦੇ ਵਿੱਚ ਅਸੀਂ ਲੰਘ ਰਹੇ ਹਾਂ, ਸਾਨੂੰ ਮਹਿਸੂਸ ਕਰਨ ਦੀ ਲੋੜ ਹੈ, ਉਹਨਾਂ ਹਾਲਾਤਾਂ ਤੇ ਚਿੰਤਨ ਤੇ ਚਿੰਤਾ ਕਰਨ ਦੀ ਲੋੜ ਹੈ। ਬਹੁਤ ਸਾਰੀਆਂ ਗੱਲਾਂ ਨੂੰ ਅਸੀਂ ਹਉ ਪਰੇ ਕਰ ਛੱਡਦੇ ਹਾਂ, ਇਗਨੋਰ ਕਰ ਛੱਡਦੇ ਹਾਂ। ਮਾਸ਼ਾ ਭਾਈਚਾਰਾ, ਛੈਣਾ ਭਾਈਚਾਰਾ, ਛੈਣੀ ਭਾਈਚਾਰਾ, ਕ੍ਰਿਸਚਨ ਭਾਈਚਾਰਾ ਤੇ ਦੂਸਰੇ ਪਾਸੇ ਇੱਧਰ ਨੂੰ ਹਰਿਆਣਾ ਸਾਈਡ ਜਿਹੜੀ ਏ ਰਵਿਦਾਸੀਆ ਬਹੁਤਾਤ ਬੈਲਟ ਆ। ਦੁਆਬੇ ਮਾਝੇ ਦੇ ਵਿੱਚੋਂ ਜੇ ਆਮ ਆਦਮੀ ਪਾਰਟੀ ਨੇ 23 ਦੇ ਵਿੱਚੋਂ 16 ਸੀਟਾਂ ਜਿੱਤੀਆਂ ਤਾਂ ਤੁਸੀਂ ਜਿਤਾਇਆ। ਮਾਲਵੇ ਦੇ ਵਿੱਚੋਂ 69 ਮਜ਼੍ਹਬੀ ਵਾਲਮੀਕ ਭਾਈਚਾਰੇ ਦੀ SC ਦੇ ਵਿੱਚ ਉਹਨਾਂ ਦੇ ਵਿੱਚੋਂ ਬਾਬਾ ਅੰਬੇਦਕਰ ਜੀ ਦੇ ਪ੍ਰੋਗਰਾਮ ਦੇ ਵਿੱਚ, ਹਾਂ, ਕਦੀ ਕਦਾਈ ਵਾਲਮੀਕ ਜੀ ਦੇ ਉਥੇ ਆਸ਼ਰਮ ਤੇ ਜ਼ਰੂਰ ਹਾਜ਼ਰੀ ਲਾਉਣ ਜਾਂਦੇ ਨੇ। ਸੋ ਸੋਚਣ ਵਾਲੀ ਗੱਲ ਆ ਕਿ ਤੁਹਾਡੇ ਹੱਕਾਂ ਦੀ ਗੱਲ ਸਰਕਾਰ ਹੁੰਦਿਆਂ ਵੀ ਕੋਈ ਨਹੀਂ ਕਿਸੇ ਨੇ ਕੀਤੀ, ਤੇ ਜੋ ਘਾਟਾ, ਜੋ ਘਾਣ, ਬੇਸ਼ੱਕ ਮੈਂ ਵੀ
ਬੋਲੇ ਸੋ ਨਿਹਾਲ।
ਹੱਥ ਰੱਖੋ ਭਾਜੀ, ਹੱਥ ਰੱਖੋ। ਹੁਣ ਪਾਓ।
ਸੋ ਨਿਹਾਲ।
ਆਪਣੀ ਮੀਟਿੰਗ ਹੋਈ ਆ, ਕਿਸ ਸਬੰਧ ਚ ਹੋਈ ਜੀ ਸਰ?
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਅੱਜ ਅਸੀਂ ਹਲਕਾ ਜੰਡਿਆਲਾ ਦੇ ਪਿੰਡ ਫਤਿਹਪੁਰ ਰਾਜਪੂਤਾਂ ਦੇ ਵਿੱਚ ਸਾਰੀ ਸਾਡੀ ਜਥੇਬੰਦੀ ਹੋਰ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਇਕੱਤਰ ਹੋਏ ਹਾਂ।
ਸਰ, ਅੱਜ ਅਸੀਂ ਹਲਕਾ ਜੰਡਿਆਲਾ ਪਿੰਡ ਫਤਿਹਪੁਰ ਰਾਜਪੂਤਾਂ ਦੇ ਵਿੱਚ ਸਾਡੇ ਵੀਰ ਜੀ ਬਿਕਰਮਜੀਤ ਸਿੰਘ ਬਿੱਕਾ ਜੀ ਨੂੰ ਜ਼ਿੰਮੇਵਾਰੀ ਜੋ ਦਿੱਤੀ ਆ, ਉਹ ਅਸੀਂ ਇਸ ਆਧਾਰ ਤੇ ਦਿੱਤੀ ਆ ਕਿ ਬਾਬਾ ਸਾਹਿਬ ਦਾ ਜੋ ਮਿਸ਼ਨ ਅਸੀਂ ਘਰ ਘਰ ਲੈ ਕੇ ਜਾ ਰਹੇ ਹਾਂ, ਕਿਉਂਕਿ ਸਾਡੇ ਸਮਾਜ ਦੇ ਨਾਲ ਜਿੰਨੀਆਂ ਵੀ ਤੁਸੀਂ ਦੇਖਣ ਨੂੰ ਮਿਲਿਆ ਹੋਣਾ ਧੱਕੇਸ਼ਾਹੀ ਹੁੰਦੀਆਂ ਜਾਂ ਜੋ ਸੁੱਖ ਸਹੂਲਤਾਂ ਨਹੀਂ ਪਹੁੰਚਦੀਆਂ, ਉਹਨਾਂ ਨੂੰ ਪਹੁੰਚਾਉਣ ਵਾਸਤੇ ਅਸੀਂ ਅੱਜ ਸਰਦਾਰ ਬਿਕਰਮਜੀਤ ਬਿੱਕਾ ਜੀ ਨੂੰ ਜ਼ਿਲ੍ਹਾ ਪ੍ਰਧਾਨ ਦੀ ਅੰਬੇਦਕਰ ਸੈਨਾ ਵੱਲੋਂ ਜਿਹੜੀ ਜ਼ਿੰਮੇਵਾਰੀ ਦੇ ਕੇ ਚੱਲੇ ਹਾਂ ਜੀ। ਵੋਟ ਭੁਗਤਦੀ ਆ, ਕਿਉਂਕਿ ਦੋ ਵੋਟਾਂ।
ਕਿਸ ਸੰਬੰਧ ਚ ਹੋਈ ਆ, ਕਿਹੜੀ ਪਾਰਟੀ ਦੀ ਹੈ?
ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਜੀ ਤੁਹਾਡਾ। ਤੁਹਾਡੇ ਮਾਧਿਅਮ ਰਾਹੀਂ ਅਸੀਂ ਜਿਹੜਾ ਆਪਣੇ ਸਮਾਜ ਦੇ ਵਿੱਚ ਇਹ ਗੱਲ ਪਹੁੰਚਾ ਰਹੇ ਹਾਂ ਕਿ ਅਸੀਂ ਆਪਣੇ ਸਮਾਜ ਨੂੰ ਇਕੱਤਰ ਕਰਨਾ ਵਾ, ਆਪਣਾ ਜਿਹੜਾ ਪਛੜਿਆ ਹੋਇਆ ਸਮਾਜ ਆ, ਉਹਨੂੰ ਕਿਵੇਂ ਜਾਗਰੂਕ ਕਰਨਾ ਵਾ। ਸਾਡੀ ਜਥੇਬੰਦੀ ਡਾਕਟਰ BR Ambedkar ਸੈਨਾ ਪੰਜਾਬ, ਜਿਨ੍ਹਾਂ ਵੱਲੋਂ ਅਸੀਂ ਜੰਡਿਆਲਾ ਹਲਕਾ ਦੇ ਪਿੰਡ ਫਤਿਹਪੁਰ ਰਾਜਪੂਤਾਂ ਵਿਖੇ ਅੱਜ ਸਾਰੀ ਟੀਮ ਨੂੰ ਲੈ ਕੇ ਪਹੁੰਚੇ ਹਾਂ, ਜੋ ਕਿ ਬਿਕਰਮਜੀਤ ਸਿੰਘ ਬਿੱਕਾ ਜੋ ਫਤਿਹਪੁਰ ਦੇ ਵਸਨੀਕ ਨੇ, ਉਹਨਾਂ ਨੂੰ ਅਸੀਂ ਆਪਣੀ ਜਥੇਬੰਦੀ ਵਿੱਚ ਬਤੌਰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਅੱਜ। ਸੋ ਉਮੀਦ ਕਰਦੇ ਹਾਂ ਅਸੀਂ ਵੀਰ ਬਿਕਰਮਜੀਤ ਕੋਲੋਂ ਕਿ ਇਹ ਪੂਰੇ ਇਮਾਨਦਾਰੀ ਦੇ ਨਾਲ ਸਾਡੀ ਪਾਰਟੀ ਦਾ ਸਾਥ ਦੇਵੇਗਾ ਤੇ ਸਾਡੇ ਨਾਲ ਰਲ ਕੇ ਆਪਣੇ ਸਮਾਜ ਨੂੰ ਜਾਗਰਤ ਕਰੂਗਾ, ਆਪਣੇ ਸਮਾਜ ਨੂੰ ਇਕੱਤਰ ਕਰੂਗਾ।